ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਾਂ ਬਾਈ ਜੀ ਪਹਿਲਾਂ ਵੀ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਵੀ ਜਿਹੜੇ ਭਰਾ ਗੋਭੀ ਲਾਉਂਦੇ ਆ ਜਾਂ ਗੋਭੀ ਪੈਦਾ ਕਰਦੇ ਆ, ਉਹ ਗੋਭੀ ਦਾ ਸਾਈਜ਼ ਆ ਜਿਹੜਾ ਅੱਧਾ ਕਿਲੋ ਤੋਂ ਲੈ ਕੇ 800 ਗ੍ਰਾਮ ਤਾਈਂ ਗੋਭੀ ਨੂੰ ਵੱਢੋ। ਆ ਜਮਾਂ ਬਾਈ ਕੱਚੀ, ਜਿਵੇਂ ਕੱਚੀ ਨਾਰੀਅਲ ਦੀ ਗਿਰੀ। ਇਹ ਬਾਈ ਜੀ ਸਿਰਾ ਬ੍ਰਾਂਡ ਆ, ਖੇਤਾਂ ਦੇ ਵਿੱਚ 2 ਰੁਪਏ ਕਿਲੋ ਆਪਾਂ ਨੂੰ ਰੇਟ ਵੱਧ ਮਿਲਦਾ। ਇਹ ਭਰਾ ਸਾਡਾ ਜੰਮੂ ਤੋਂ ਆਉਂਦਾ, ਡੇਲੀ ਗੱਡੀ ਭਰਦਾ। ਦੱਸ ਬਈ ਕਿਹੜੀ ਮੰਡੀ ਵੇਚਦਾ?
ਬਾਈ ਅਸੀਂ ਲੈਂਦੇ ਹਾਂ ਨਰੋਵਾਲ ਮੰਡੀ, ਤੇ ਆਹ ਗੋਭੀ ਹੈ ਜਿਹੜੀ ਬਾਈ ਉਹਨਾਂ ਦੀ ਸਾਰੀ ਮੰਡੀ ਦੇ ਰੇਟ ਨਾਲੋਂ 3-4 ਰੁਪਈਏ ਵੱਧ ਵਿਕਦੀ ਹੈ। ਅਤੇ ਮੇਰੀ ਇਹੋ ਹੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਕਿ ਭਾਜੀ ਉਹਨਾਂ ਕੋਲੋਂ ਸਲਾਹ ਲੈ ਕੇ ਇਦਾਂ ਦੀ ਗੋਭੀ ਸਾਰੇ ਲਾਓ।
ਕਿੰਨੇ ਨੰਬਰ ਦੁਕਾਨ ਤੇ ਆਪਣੀ ਗੋਭੀ ਆ?
ਅਸੀਂ ਜਾਂਦੇ ਹਾਂ 79 ਨੰਬਰ।
79 ਨੰਬਰ ਤੇ ਬਾਈ ਜੀ ਅਮਨ ਮੁੰਡਾ, ਉਹਦੇ ਦੁਕਾਨ ਤੇ ਆਪਣੀ ਗੋਭੀ ਜਿਹੜੀ ਹੈ ਪਹੁੰਚ ਰਹੀ ਆ। ਆ ਗੱਡੀ ਨੰਬਰ ਵੀ ਦੇਖ ਲਓ ਤੁਸੀਂ ਤੇ ਬ੍ਰਾਂਡ ਵੀ ਵੇਖ ਲਓ ਸਿਰਾ। ਤੇ ਅੱਜ ਬਾਈ ਜੀ ਜਿਹੜੇ ਹੈਗੇ ਆ 19 ਤੋਂ 20 ਰੁਪਏ ਦੇ ਸਾਡੇ ਜਿਹੜੇ ਸੌਦੇ ਆ ਹਾਈਬ੍ਰਿਡ ਗੋਭੀ ਦੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।